ਅੱਜ ਜਿਹੜੇ ਕਿਸਾਨੀ ਮਸਲਿਆਂ ਨੂੰ ਲੈ ਕੇ ਪੂਰੇ ਭਾਰਤ ਦੇ ਵਿੱਚ ਜਿਹੜਾ ਟਰੈਕਟਰ ਮਾਰਚ ਕਰ ਰਹੇ ਆ, ਅਸੀਂ ਫਿਲੌਰੋਂ ਜਮਹੂਰੀ ਕਿਸਾਨ ਸਭਾ ਵੱਲੋਂ ਇਕੱਠੇ ਹੋ ਕੇ ਤੀਹ ਪੈਂਤੀ ਟਰੈਕਟਰ ਜਿਹੜੇ ਆ ਲੈ ਕੇ ਅਸੀਂ ਹੁਣ ਗੁਰਾਇਆ ਗੁਰਾਇਆ ਤੋਂ ਮੁੜ ਕੇ ਆ ਕੇ ਸਾਰੇ ਫਿਲੌਰ ਦੇ ਵਿੱਚ ਗੇੜਾ ਦੇਵਾਂਗੇ, ਕਿਉਂਕਿ ਜਿਹੜੇ ਕਿਸਾਨੀ ਮਸਲੇ ਆ, ਜਿਵੇਂ ਕਿਸਾਨਾਂ ਤੇ ਕਰਜ਼ਾ ਆ, ਮਜ਼ਦੂਰਾਂ ਤੇ ਕਰਜ਼ਾ ਆ, ਉਹ ਸਰਕਾਰ ਤੇ ਇਸ ਗੱਲ ਦਾ ਪ੍ਰੈਸ਼ਰ ਪਈਏ ਵੀ ਉਹਨਾਂ ਦੇ ਜਿਹੜੀਆਂ ਕਰਜ਼ਾ ਮਾਫ ਕੀਤਾ ਜਾਵੇ, ਉਹ ਫਸਲਾਂ ਦੇ ਜਿਹੜੇ ਆ ਐਨਐਸਪੀ ਜਿਹੜੀ ਆ ਕਾਨੂੰਨੀ ਲਾਗੂ ਕੀਤੀ ਜਾਵੇ। ਇਹ ਮੰਗਾਂ ਨੂੰ ਲੈ ਕੇ ਅਸੀਂ ਔਰ ਜਿਹੜੀਆਂ ਹੋਰ ਵੀ ਮੰਗਾਂ ਰਹਿੰਦੀਆਂ ਆ, ਉਹਨਾਂ ਲਈ ਵੀ ਅਸੀਂ ਜਿਹੜਾ ਸੰਘਰਸ਼ ਆ ਇਹ ਵੱਡੇ ਪੱਧਰ ਤੇ ਵਿੱਢਣ ਜਾ ਰਹੇ ਆ। ਇਸ ਤੋਂ ਬਾਅਦ ਜੋ ਵੀ ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ ਆਇਆ, ਅਸੀਂ ਉਹਦੇ ਤੇ ਫੁੱਲ ਚੜਾਵਾਂਗੇ। ਜੋ ਉਹਨਾਂ ਨੇ ਕਿਹਾ ਸੀ ਉਹ ਤੇ ਫੁੱਲ ਚੜਾਵਾਂਗੇ ਔਰ ਜਿੱਥੇ ਵੀ ਹੋਇਆ ਦਿੱਲੀ ਨੂੰ ਕੂਚ ਕਰਨਾ ਪਿਆ, ਅਸੀਂ ਦਿੱਲੀ ਨੂੰ ਕੂਚ ਕਰਾਂਗੇ ਜੀ।
ਕੀ ਵੱਖ-ਵੱਖ ਜਥੇਬੰਦੀਆਂ ਵੀ ਨਾਲ ਆ?
ਹਾਂਜੀ, ਸੰਯੁਕਤ ਕਿਸਾਨ ਮੋਰਚਾ ਜਿਹੜਾ ਆ ਉਹ ਇਕੱਠੇ ਕਰ ਰਹੇ ਆ ਅਸੀਂ। ਉਹ ਮੰਨ ਲਓ ਇਹ ਆ ਵੀ ਅਸੀਂ ਇੱਧਰ ਨੂੰ ਗ੍ਰਾਂ ਨੂੰ ਜਾ ਰਹੇ ਆ, ਕੋਈ ਅਹ, ਟੂਲ ਟੂਲ ਪਲਾਜ਼ੇ ਤੇ ਆ, ਸੋ ਹੈ ਇਕੱਠੇ ਆ ਅਸੀਂ ਸਾਰੇ।
ਓਕੇ ਓਕੇ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜਿਹੜੀ ਕਿਸਾਨੀ ਫਸਲਾਂ ਦੇ ਆ ਲਾਹੇਵੰਦ ਭਾਅ ਮਿਲਣ ਔਰ ਜਿਹੜੇ ਕਿਸਾਨਾਂ ਦੇ ਉੱਤੇ ਕਰਜ਼ੇ ਚੜੇ ਆ, ਜਿਵੇਂ ਕੋਆਪਰੇਟ ਘਰਾਣਿਆਂ ਦੇ ਕਰਜ਼ੇ ਮਾਫ ਕੀਤੇ ਜਾਂਦੇ ਆ ਔਰ ਕਿਸਾਨੀ ਦੇ ਤੇ ਮਜ਼ਦੂਰਾਂ ਦੇ ਕਰਜ਼ੇ ਜਿਹੜੇ ਉਹ ਵੀ ਮਾਫ ਕੀਤੇ ਜਾਂਦੇ।